ਜੈ ਸ਼੍ਰੀ ਰਾਮ। ਪਹਿਲਾਂ ਮੇਰੇ ਸਾਰੇ ਪਿਆਰੇ ਕਪੂਰਥਲਾ ਵਾਸੀਓ, ਆਪ ਜੀ ਦੇ ਸਾਰਿਆਂ ਦੇ ਸਹਿਯੋਗ ਨਾਲ, ਯੂਨੀਅਨ ਦੇ ਸਹਿਯੋਗ ਨਾਲ, ਰਾਣਾ ਗੁਰਜੀਤ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਨਾਲ ਤੇ ਮੇਰੇ ਸਮੂਹ ਐਮਸੀ ਭਾਈਚਾਰੇ ਦੇ ਸਹਿਯੋਗ ਦੇ ਨਾਲ, ਸਾਡੇ ਤਿੰਨੇ ਮੇਅਰ ਦੇ ਸਹਿਯੋਗ ਦੇ ਨਾਲ ਅੱਜ ਸਫਾਈ ਵਿਵਸਥਾ ਦੁਬਾਰਾ ਤੋਂ ਕਪੂਰਥਲੇ ਦੇ ਵਿੱਚ ਕਾਇਮ ਹੋਣ ਲੱਗੀ ਆ। ਦੇਖੋ, ਸਰਕਾਰਾਂ ਹਮੇਸ਼ਾ ਧੱਕਾ ਕਰਦੀਆਂ ਆਈਆਂ। ਜਿਹੜਾ ਸਾਡਾ ਯੂਨੀਅਨ ਭਾਈਚਾਰਾ ਵਾ, ਜਿਹੜੀ ਕਮੇਟੀ ਦੀ ਯੂਨੀਅਨ ਆ, ਉਹਨਾਂ ਦੀਆਂ ਜਿਹੜੀਆਂ ਮੰਗਾਂ ਵਾ, ਉਹ ਬਿਲਕੁਲ ਜਾਇਜ਼ ਆ। ਉਹਨਾਂ ਦੇ ਬੰਦੇ ਰੱਖਣੇ ਚਾਹੀਦੇ ਆ, ਉਹਨਾਂ ਦਾ ਸਿਸਟਮ ਸਾਰਾ ਬਣਨਾ ਚਾਹੀਦਾ, ਉਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ। ਲੇਕਿਨ ਸਰਕਾਰ ਨੇ ਉਹਨਾਂ ਨਾਲ ਧੋਖਾ ਕੀਤਾ। ਸਰਕਾਰ ਨੇ ਇੱਕ ਵਾਰੀ ਉਹਨਾਂ ਨੂੰ ਹਾਂ ਕਰਕੇ ਫਿਰ ਨਾ ਕਰਤੀ, ਜਿਹਦੇ ਕਰਕੇ ਉਹਨਾਂ 'ਚ ਰੋਸ਼ ਆ। ਅਸੀਂ ਯੂਨੀਅਨ ਦੇ ਨਾਲ, ਸਾਡਾ ਪੂਰਾ ਹਾਊਸ ਕਾਂਗਰਸ ਦਾ ਯੂਨੀਅਨ ਦੇ ਨਾਲ ਖੜਾ, ਜਿੱਥੇ ਜਿੱਦਾਂ ਕਹਿਣਗੇ ਅਸੀਂ ਉਹਨਾਂ ਦਾ ਪੂਰਾ ਸਹਿਯੋਗ ਦੇਵਾਂਗੇ, ਕਿਉਂਕਿ ਉਹਨਾਂ ਦਾ ਬਹੁਤ ਬਹੁਤ ਸਹਿਯੋਗ ਆ ਸਾਡੇ ਕਪੂਰਥਲੇ ਸ਼ਹਿਰ ਨੂੰ ਸਾਫ਼ ਕਰਾਉਣ ਦੇ ਵਿੱਚ।
ਕੂੜਾ ਤੇ ਸ਼ਹਿਰ 'ਚ ਮਹੀਨੇ ਪਹਿਲਾਂ ਦਾ ਪਿਆ, ਅੱਜ ਤੁਸੀਂ ਉਸ ਤੋਂ ਪਹਿਲਾਂ ਕੀ ਕਹਿ ਰਹੇ ਹੋ?
ਦੇਖੋ, ਗੱਲ ਇਦਾਂ ਵਾ, ਇੱਕ ਮਹੀਨਾ ਪਹਿਲਾਂ ਵੀ ਕੂੜਾ ਪਿਆ ਸੀਗਾ, ਜਿੱਥੇ ਸਫਾਈ ਹੁੰਦੀ ਰਹੀ ਆ, ਯੂਨੀਅਨ ਦੇ ਸਹਿਯੋਗ ਦੇ ਨਾਲ ਕੂੜਾ ਚੁਕਾਉਂਦੇ ਰਹੇ ਆ। ਸਫਾਈ ਕੂੜਾ ਦਾ ਇੱਕ ਇਦਾਂ ਦੀ ਸਮੱਸਿਆ ਜੀ, ਕੂੜਾ ਦਾ ਰੋਜ਼ ਆਣਾ ਤੇ ਉਹਦੇ ਵਿੱਚ ਵਿੱਚ ਅਸੀਂ ਚੁਕਾਉਂਦੇ ਰਹੇ, ਸਾਫ਼ ਕਰਦੇ ਰਹੇ। ਅਗਰ ਯੂਨੀਅਨ ਦੇ ਸਹਿਯੋਗ ਦੇ ਨਾਲ ਅਸੀਂ ਸਫਾਈ ਨਾ ਕਰਦੇ ਤੇ ਇਹ ਹੋਰ ਬੱਤਰ ਹਾਲ ਹੋ ਸਕਦਾ ਸੀ।
ਚੰਨੀ ਸਾਹਿਬ ਵੱਲੋਂ ਕਿਹਾ ਜਾ ਰਿਹਾ ਕਾਂਗਰਸ ਦੇ ਹੜਤਾਲੀ ਐਮਸੀ ਆ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਹੜਤਾਲੀ ਬਿਲਕੁਲ ਹੈਗੇ, ਕਾਂਗਰਸ ਦੇ ਐਮਸੀ ਹੜਤਾਲੀ ਵਾ ਤੇ ਕਾਂਗਰਸ ਦਾ ਹੀ ਐਮਐਲਏ ਆ। ਤੇ ਮੈਂ ਚੰਨੀ ਸਾਹਿਬ ਨੂੰ ਇਹ ਗੱਲ ਕਰੂੰਗਾ, ਚੰਨੀ ਸਾਹਿਬ ਆਓ ਆਪਾਂ ਰਲ ਕੇ ਸ਼ਹਿਰ ਦੀ ਸਫਾਈ ਕਰੀਏ, ਨਾ ਕਿ ਕੂੜੇ ਤੇ ਰਾਜਨੀਤੀ ਕਰੀਏ। ਸ਼ਹਿਰ ਨੂੰ ਆਪਾਂ ਸਾਫ਼ ਰੱਖਾਂਗੇ ਤੇ ਸਾਰੇ ਆਪਾਂ ਨੂੰ ਦੁਆਵਾਂ ਦੇਣਗੇ। ਜੇ ਆਪਾਂ ਕੋਰੀ ਰਾਜਨੀਤੀ ਦੀ ਗੱਲ ਕਰਾਂਗੇ ਤੇ ਆਪਾਂ ਨੂੰ ਸਾਰੇ ਬਦਦੁਆਵਾਂ ਦੇਣਗੇ। ਸਿਰਫ ਵੋਟਾਂ ਮੰਗਣ ਦੀ ਰਾਜਨੀਤੀ ਨਹੀਂ ਹੁੰਦੀ, ਸ਼ਹਿਰ ਦੀ ਸੇਵਾ ਕਰਨ, ਸਮਾਜ ਸੇਵਾ ਕਰਨ ਨੂੰ ਵੀ ਅਸੀਂ ਰਾਜਨੀਤੀ ਹੀ ਮੰਨਦੇ ਆ।
ਅੱਜ ਸ਼ਹਿਰ ਦੇ ਵਿੱਚ ਕੂੜਾ ਚੱਕਿਆ ਜਾ ਰਿਹਾ, ਅੱਜ ਸ਼ਹਿਰ ਨੂੰ ਇੱਕ ਦਿਨ ਪਹਿਲਾਂ ਕਿਉਂ ਇੰਨਾ ਟਾਈਮ ਹੋ ਗਿਆ ਸ਼ਹਿਰ ਵਿੱਚ ਕੂੜਾ ਪਿਆ ਨੂੰ ਬੰਦ ਪਿਆ?
ਜੈ ਵਾਲਮੀਕੀ ਜੀ, ਹਰ ਵਾਲਮੀਕੀ। ਕਿਉਂਕਿ ਕਾਂਗਰਸ ਦੀਆਂ ਮੀਟਿੰਗਾਂ ਕਾਫੀ ਸਮੇਂ ਤੋਂ ਪ੍ਰਸ਼ਾਸਨ ਨਾਲ ਆਪਣਾ ਚੱਲ ਰਹੀਆਂ ਸੀਗੀਆਂ ਕਿ ਭਾਈ ਸ਼ਹਿਰ 'ਚ ਜਿਹੜੀ ਗੰਦਗੀ ਆ ਜਿਹੜੀ ਆ ਉਹ ਚੁਕਾਈ ਜਾਵੇ, ਕਿਉਂਕਿ ਸ਼ਹਿਰ 'ਚ ਦਿਨ ਤਿਉਹਾਰ ਜਿਹੜੇ ਆ ਰਹੇ ਆ ਤੇ ਸ਼ਹਿਰ ਦੇ ਜਿਹੜੇ ਇਸ ਵੇਲੇ ਲੋਕ ਜਿਹੜੇ ਬੜੇ ਪਰੇਸ਼ਾਨ ਸੀਗੇ ਤੇ ਜਿਹਨੂੰ ਲੈ ਕੇ ਸਾਡੀ ਅਫਸਰਸ਼ਾਹੀ ਨਾਲ ਵੀ ਸਾਡੀ ਮੀਟਿੰਗ ਹੋਈ। ਅਫਸਰਸ਼ਾਹੀ ਦੇ ਸਹਿਯੋਗ ਦੇ ਨਾਲ ਮਾਨਯੋਗ ਰਾਣਾ ਜੀ ਗੁਰਜੀਤ ਸਿੰਘ ਅਤੇ ਹਾਊਸ ਦੀ ਜਿਹੜੀ ਨਾਲ ਸਹਿਮਤੀ ਦੇ ਨਾਲ ਜਿਹੜਾ ਸ਼ਹਿਰ ਜਿਹੜਾ ਕੂੜਾ ਸ਼ਹਿਰ ਚ ਚੁਕਵਾਇਆ ਜਾ ਰਿਹਾ। ਜੀ ਜੀ।
ਅੱਗੇ ਵੀ ਇਸ ਤਰ੍ਹਾਂ ਕੂੜਾ ਚੱਕਿਆ ਜਾਂਦਾ ਤਾਂ ਤਿਉਹਾਰਾਂ ਤੋਂ ਬਾਅਦ ਫਿਰ ਕੂੜਾ ਸ਼ਹਿਰ 'ਚ
ਨਹੀਂ ਚੱਕਿਆ ਜਾਵੇਗਾ ਜੀ ਕੂੜਾ। ਅਸੀਂ ਗੋਪਾਲ ਥਾਪਰ ਜੀ ਨਾਲ ਗੱਲ ਵੀ ਕੀਤੀ ਸੀ ਕਿ ਜਿਹੜੀ ਇਹ ਤਿੰਨ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੜਤਾਲ ਚੱਲ ਰਹੀ ਆ, ਬਾਕੀ ਪੰਜਾਬ 'ਚ ਕਿਉਂ ਨਹੀਂ ਪੂਰੀ ਚੱਲ ਰਹੀ ਆ? ਕਿ ਪੰਜਾਬ ਦੇ ਵਿੱਚ ਸਾਡੇ ਵਾਲਮੀਕੀ ਭਾਈਚਾਰੇ ਦੇ ਕੁਝ ਆਮ ਆਦਮੀ ਪਾਰਟੀ ਦੇ ਲੀਡਰ ਹਨ, ਜਿਵੇਂ ਕਿ ਲੁਧਿਆਣੇ 'ਚ ਵਿਜੇ ਦਾਨਵ ਜੀ ਹੈਗੇ ਆ, ਉਹ ਕਿਉਂ ਨਹੀਂ ਹੜਤਾਲ ਵਿੱਚ? ਚੰਦਨ ਗਰੇਵਾਲ ਜੀ ਵੱਡੇ ਵੱਡੇ ਅਹੁਦਿਆਂ ਤੇ ਵਿਰਾਜਮਾਨ ਨੇ, ਉਹ ਕਿਉਂ ਨਹੀਂ ਇਸ ਚੀਜ਼ ਤੇ ਸਮਰਥਨ ਕਰਦੇ ਇਹਨਾਂ ਦਾ? ਕਿਉਂਕਿ ਉਹ ਸਰਕਾਰ ਦੇ ਨਾਲ ਜਿਹੜਾ ਆ, ਇਹਨਾਂ ਨੁਕਸਾਨ ਕਰ ਰਹੇ ਸਾਡੇ ਸਮਾਜ ਦਾ, ਵਾਲਮੀਕੀ ਭਾਈਚਾਰੇ ਦਾ। ਇਹਨਾਂ ਨੂੰ ਵੀ ਜਿਹੜਾ ਨਾਲ ਲੈ ਕੇ ਤੁਰਨਾ ਚਾਹੀਦਾ ਸੀ, ਪਰ ਇਹ ਸਮਾਜ ਦਾ ਸਭ ਤੋਂ ਵੱਡਾ ਨੁਕਸਾਨ ਇਹ ਲੋਕ ਕਰ ਰਹੇ ਆ ਜੀ।
ਮੌਜੂਦਾ ਸਰਕਾਰ ਇਹ ਕੂੜੇ ਦੀ ਜ਼ਿੰਮੇਵਾਰ ਹੈ?
ਹਾਂ, ਮੌਜੂਦਾ ਸਰਕਾਰ ਹੈ ਜੀ, ਬਿਲਕੁਲ ਜੀ, ਬਿਲਕੁਲ।
ਕਿਉਂ ਨਹੀਂ ਚੁਕਾ ਰਹੇ, ਕਿਉਂ ਹੜਤਾਲ ਹੋਈ?
ਇਹ ਜਾਣ ਬੁੱਝ ਕੇ ਕੇਜਰੀਵਾਲ ਜਿਹੜਾ ਆ, ਇਹਦਾ ਠੇਕਾ ਜਿਹੜਾ ਨਗਰ ਨਿਗਮ ਦਾ ਜਿਹੜਾ ਠੇਕਾ ਲੈ ਰਿਹਾ, ਉਹ ਠੇਕਾ ਨਗਰ ਨਿਗਮ ਦਾ ਜਿਹੜਾ ਆਪਣਾ ਕੂੜੇ ਦਾ ਦੂਸਰਾ ਵੀ ਉਹ ਠੇਕੇ ਕਰਕੇ ਜਿਹੜੀ ਹੜਤਾਲ ਚੱਲ ਰਹੀ ਸੀਗੀ। ਅੱਜ 14-15 ਦਿਨ ਲਗਭਗ ਹੋ ਚੁੱਕੇ ਆ ਹੜਤਾਲ ਨੂੰ, ਜਿਹਨੂੰ ਲੈ ਕੇ ਸ਼ਹਿਰ ਨਿਵਾਸੀਆਂ ਨੂੰ ਬੜਾ ਜਿਹੜਾ।
ਅੱਜ ਹੜਤਾਲ ਖਤਮ ਹੋ ਗਈ?
ਨਹੀਂ, ਹੜਤਾਲ ਖਤਮ ਨਹੀਂ ਹੋਈ ਜੀ।
ਕੰਪਰੋਮਾਈਜ਼ ਹੋਇਆ ਕੋਈ?
ਨਹੀਂ, ਹਾਂ ਜੀ, ਜੀ, ਬਿਲਕੁਲ ਜੀ, ਬਿਲਕੁਲ।
ਚੰਨੀ ਸਾਹਿਬ ਵੱਲੋਂ ਕਿਹਾ ਜਾ ਰਿਹਾ ਕਿ ਰਾਣਾ ਸਾਹਿਬ ਦੇ ਹੜਤਾਲੀ ਐਮਸੀ ਹੈ, ਉਹਨਾਂ ਐਮਸੀ ਦੇ ਹੋਣ ਦੇ ਬਾਵਜੂਦ ਵੀ ਸ਼ਹਿਰ ਦੇ
ਨਹੀਂ, ਉਹਨਾਂ ਦਾ ਨਹੀਂ ਜੀ, ਰਾਣਾ ਜੀ ਦਾ ਕਸੂਰ ਨਹੀਂ ਹੈ ਜੀ। ਇਹ ਕਸੂਰ ਜਿਹੜਾ ਚਲੋ ਜਿਹੜੇ ਹੜਤਾਲ ਜਿਹੜਾ ਇਸ ਵੇਲੇ ਕੇਜਰੀਵਾਲ ਸਰਕਾਰ ਦਾ ਕਸੂਰ ਆ ਕਿ ਜਿਨ੍ਹਾਂ ਨੇ ਜਿਹੜਾ ਇਹ ਠੇਕਾ ਦਾ ਸਿਸਟਮ ਜਿਹੜਾ ਆ, ਇਹ ਜਿਹੜਾ ਹਾਲ ਤੱਕ ਜਿਹੜਾ ਤੋੜਿਆ ਨਹੀਂ। ਇਹਨਾਂ ਨੇ ਵਾਅਦਾ ਕੀਤਾ ਸੀ ਕਿ ਠੇਕੇ ਦਾ ਸਿਸਟਮ ਜਿਹੜਾ ਬੰਦ ਕੀਤਾ ਜਾਵੇਗਾ। ਜੀ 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 ਇਹ ਭਗਵੰਤ ਮਾਨ ਸਰਕਾਰ ਜਿਹੜੀ ਆ, ਇਹ ਜਿਹੜੀ ਆ ਜ਼ਿੰਮੇਵਾਰ ਆ ਜੀ। ਜੈ ਵਾਲਮੀਕੀ ਜੀ, ਹਰ ਵਾਲਮੀਕੀ। ਕਿਉਂਕਿ ਕਾਂਗਰਸ ਦੀਆਂ ਮੀਟਿੰਗਾਂ ਕਾਫੀ ਸਮੇਂ ਤੋਂ ਪ੍ਰਸ਼ਾਸਨ ਨਾਲ ਆਪਣੇ ਚੱਲ ਰਹੀਆਂ ਸੀਗੀਆਂ ਕਿ ਭਾਈ ਸ਼ਹਿਰ 'ਚ ਜਿਹੜੀ ਗੰਦਗੀ ਆ ਜਿਹੜੀ ਆ ਉਹ ਚੁਕਾਈ ਜਾਵੇ, ਕਿਉਂਕਿ ਸ਼ਹਿਰ 'ਚ ਦਿਨ ਤਿਉਹਾਰ ਜਿਹੜੇ ਆ ਰਹੇ ਆ ਤੇ ਸ਼ਹਿਰ ਦੇ ਜਿਹੜੇ ਇਸ ਵੇਲੇ ਲੋਕ ਜਿਹੜੇ ਬੜੇ ਪਰੇਸ਼ਾਨ ਸੀਗੇ ਤੇ ਜਿਹਨੂੰ ਲੈ ਕੇ ਸਾਡੀ ਅਫਸਰਸ਼ਾਹੀ ਨਾਲ ਵੀ ਸਾਡੀ ਮੀਟਿੰਗ ਹੋਈ। ਅਫਸਰਸ਼ਾਹੀ ਦੇ ਸਹਿਯੋਗ ਦੇ ਨਾਲ ਮਾਨਯੋਗ ਰਾਣਾ ਜੀ ਗੁਰਜੀਤ ਸਿੰਘ ਅਤੇ ਹਾਊਸ ਦੀ ਜਿਹੜੀ ਨਾਲ ਸਹਿਮਤੀ ਦੇ ਨਾਲ ਜਿਹੜਾ ਸ਼ਹਿਰ ਜਾਂ ਕੂੜਾ ਸ਼ਹਿਰ 'ਚ ਚੁਕਵਾਇਆ ਜਾ ਰਿਹਾ। ਜੀ ਜੀ।
ਅੱਗੇ ਵੀ ਇਸ ਤਰ੍ਹਾਂ ਕੂੜਾ ਚੱਕਿਆ ਜਾਊਗਾ ਜਾਂ ਤਿਉਹਾਰਾਂ ਤੋਂ ਬਾਅਦ ਫਿਰ ਕੂੜਾ ਸ਼ਹਿਰ ਵਿੱਚ ਆਵੇਗਾ?
ਨਹੀਂ ਚੱਕਿਆ ਜਾਵੇਗਾ ਜੀ ਕੂੜਾ। ਅਸੀਂ ਗੋਪਾਲ ਥਾਪਰ ਜੀ ਨਾਲ ਗੱਲ ਵੀ ਕੀਤੀ ਸੀ ਕਿ ਜਿਹੜੀ ਇਹ ਤਿੰਨ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੜਤਾਲ ਚੱਲ ਰਹੀ ਆ, ਬਾਕੀ ਪੰਜਾਬ 'ਚ ਕਿਉਂ ਨਹੀਂ ਪੂਰੀ ਚੱਲ ਰਹੀ ਆ? ਕਿ ਪੰਜਾਬ ਦੇ ਵਿੱਚ ਸਾਡੇ ਵਾਲਮੀਕੀ ਭਾਈਚਾਰੇ ਦੇ ਕੁਝ ਆਮ ਆਦਮੀ ਪਾਰਟੀ ਦੇ ਲੀਡਰ ਹਨ, ਜਿਵੇਂ ਕਿ ਲੁਧਿਆਣੇ ਵਿੱਚ ਵਿਜੇ ਦਾਨਵ ਜੀ ਹੈਗੇ ਆ, ਉਹ ਕਿਉਂ ਨਹੀਂ ਹੜਤਾਲ ਵਿੱਚ? ਚੰਦਨ ਗਰੇਵਾਲ ਜੀ ਵੱਡੇ ਵੱਡੇ ਅਹੁਦਿਆਂ ਤੇ ਵਿਰਾਜਮਾਨ ਨੇ, ਉਹ ਕਿਉਂ ਨਹੀਂ ਇਸ ਚੀਜ਼ ਤੇ ਸਮਰਥਨ ਕਰਦੇ ਇਹਨਾਂ ਦਾ? ਕਿਉਂਕਿ ਉਹ ਸਰਕਾਰ ਦੇ ਨਾਲ ਜਿਹੜਾ ਆ, ਇਹਨਾਂ ਨੁਕਸਾਨ ਕਰ ਰਹੇ ਸਾਡੇ ਸਮਾਜ ਦਾ, ਵਾਲਮੀਕੀ ਭਾਈਚਾਰੇ ਦਾ। ਇਹਨਾਂ ਨੂੰ ਵੀ ਜਿਹੜਾ ਨਾਲ ਲੈ ਕੇ ਤੁਰਨਾ ਚਾਹੀਦਾ ਸੀ, ਪਰ ਇਹ ਸਮਾਜ ਦਾ ਸਭ ਤੋਂ ਵੱਡਾ ਨੁਕਸਾਨ ਇਹ ਲੋਕ ਕਰ ਰਹੇ ਆ ਜੀ।
ਮੌਜੂਦਾ ਸਰਕਾਰ ਇਹ ਕੂੜੇ ਦੀ ਜ਼ਿੰਮੇਵਾਰ ਆ?
ਹਾਂ, ਮੌਜੂਦਾ ਸਰਕਾਰ ਹੈ ਜੀ, ਬਿਲਕੁਲ ਜੀ, ਬਿਲਕੁਲ।
ਕਿਉਂ ਨਹੀਂ ਚੁਕਾ ਰਹੇ, ਕਿਉਂ ਹੜਤਾਲ ਹੋਈ?
ਇਹ ਜਾਣ ਬੁੱਝ ਕੇ ਕੇਜਰੀਵਾਲ ਜਿਹੜਾ ਆ, ਇਹਦਾ ਠੇਕਾ ਜਿਹੜਾ ਨਗਰ ਨਿਗਮ ਦਾ ਜਿਹੜਾ ਠੇਕਾ ਲੈ ਰਿਹਾ, ਉਹ ਠੇਕਾ ਨਗਰ ਨਿਗਮ ਦਾ ਜਿਹੜਾ ਆਪਣਾ ਕੂੜੇ ਦਾ ਦੂਸਰਾ ਵੀ ਉਹ ਠੇਕੇ ਦੇ ਕਰਕੇ ਜਿਹੜੀ ਹੜਤਾਲ ਚੱਲ ਰਹੀ ਸੀਗੀ। ਅੱਜ 14-15 ਦਿਨ ਲਗਭਗ ਹੋ ਚੁੱਕੇ ਆ ਹੜਤਾਲ ਨੂੰ, ਜਿਹਨੂੰ ਲੈ ਕੇ ਸ਼ਹਿਰ ਨਿਵਾਸੀਆਂ ਨੂੰ ਬੜਾ ਜਿਹੜਾ।
ਅੱਜ ਹੜਤਾਲ ਖਤਮ ਹੋ ਗਈ?
ਨਹੀਂ, ਹੜਤਾਲ ਖਤਮ ਨਹੀਂ ਹੋਈ ਜੀ।
ਕੰਪਰੋਮਾਈਜ਼ ਹੋਇਆ ਕੋਈ?
ਨਹੀਂ, ਹਾਂ ਜੀ, ਜੀ, ਬਿਲਕੁਲ ਜੀ, ਬਿਲਕੁਲ।
ਆਪਣੇ ਤੌਰ ਤੇ।
ਚੰਨੀ ਸਾਹਿਬ ਵੱਲੋਂ ਕਿਹਾ ਜਾ ਰਿਹਾ ਕਿ ਰਾਣਾ ਸਾਹਿਬ ਦੇ ਹੜਤਾਲੀ ਐਮਸੀ ਹੈ, ਉਹਨਾਂ ਐਮਸੀ ਦੇ ਹੋਣ ਦੇ ਬਾਵਜੂਦ ਵੀ ਸ਼ਹਿਰ ਦੇ
ਨਹੀਂ, ਉਹਨਾਂ ਦਾ ਨਹੀਂ ਜੀ, ਰਾਣਾ ਜੀ ਦਾ ਕਸੂਰ ਨਹੀਂ ਹੈ ਜੀ। ਇਹ ਕਸੂਰ ਜਿਹੜਾ ਚਲੋ ਜਿਹੜੇ ਹੜਤਾਲ ਜਿਹੜਾ ਇਸ ਵੇਲੇ ਕੇਜਰੀਵਾਲ ਸਰਕਾਰ ਦਾ ਕਸੂਰ ਆ ਕਿ ਜਿਨ੍ਹਾਂ ਨੇ ਜਿਹੜਾ ਇਹ ਠੇਕਾ ਦਾ ਸਿਸਟਮ ਜਿਹੜਾ ਆ, ਇਹ ਜਿਹੜਾ ਹਾਲ ਤੱਕ ਜਿਹੜਾ ਤੋੜਿਆ ਨਹੀਂ। ਇਹਨਾਂ ਨੇ ਵਾਅਦਾ ਕੀਤਾ ਸੀ ਕਿ ਠੇਕੇ ਦਾ ਸਿਸਟਮ ਜਿਹੜਾ ਬੰਦ ਕੀਤਾ ਜਾਵੇਗਾ। ਜੀ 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 ਇਹ ਭਗਵੰਤ ਮਾਨ ਸਰਕਾਰ ਜਿਹੜੀ ਆ, ਇਹ ਜਿਹੜੀ ਆ ਜ਼ਿੰਮੇਵਾਰ ਹੈ ਜੀ।